ਦੁਨੀਆ ਭਰ ਦੇ ਵਿੱਚ ਪੰਜਾਬੀਆਂ ਦਾ ਬੋਲਬਾਲਾ ਹੈ। ਸਫਲਤਾ ਦੇ ਝੰਡੇ ਗੱਡੇ ਨੇ ਪੰਜਾਬੀਆਂ ਨੇ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਜਾ ਕੇ, ਲੇਕਿਨ ਪੰਜਾਬੀ ਵਾਰਦਾਤ ਕਰਨ ਲੱਗਿਆਂ ਵੀ ਮਿੰਟ ਲਾਉਂਦੇ ਨੇ। ਸਾਰੇ ਪੰਜਾਬੀ ਅਜਿਹੇ ਨਹੀਂ, ਲੇਕਿਨ ਕੁਝ ਪੰਜਾਬੀ ਜਿਹੜੀ ਹੈ ਪੰਜਾਬੀਆਂ ਦੀ ਮਿੱਟੀ ਪਲੀਤ ਕਲਾਉਂਦੇ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ Canada ਤੋਂ। Canada ਦੇ ਵਿੱਚ ਗਏ ਤਿੰਨ ਪੰਜਾਬੀ ਮੁੰਡਿਆਂ ਨੇ ਇੱਕ ਰੂਹ ਕੰਬਾਊ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਅਤੇ ਉਮਰ ਭਰ ਉਹਨਾਂ ਨੂੰ Canada ਦੀ ਜੇਲ੍ਹ ਦੇ ਵਿੱਚ ਸੜਨਾ ਪਵੇਗਾ, ਕਿਉਂਕਿ ਭਾਰਤ ਦੇ ਕਾਨੂੰਨ ਅਲੱਗ ਨੇ, Canada ਦੇ ਕਾਨੂੰਨ ਅਲੱਗ ਨੇ, ਅਮਰੀਕਾ ਦੇ ਕਾਨੂੰਨ ਅ- ਅਲੱਗ ਨੇ। ਜੇਕਰ ਅਸੀਂ ਗੱਲ ਕਰੀਏ ਵਰਲਡ ਦੀ, ਗੱਲ ਕਰੀਏ ਇਹਨਾਂ ਯੂਨਾਈਟਿਡ ਦੇਸ਼ਾਂ ਦੀ, ਇਹਨਾਂ ਦੇ ਵਿੱਚ ਜਿਹੜੇ ਇਮੀਗ੍ਰੇਸ਼ਨ ਨੂੰ ਲੈ ਕੇ ਕਾਨੂੰਨ ਬਦਲੇ ਜਾ ਰਹੇ ਨੇ। ਇੱਕ ਪਾਸੇ ਇਹਨਾਂ ਪੰਜਾਬ ਇਹਨਾਂ ਤਿੰਨ ਨੌਜਵਾਨ ਪੰਜਾਬੀ ਮਾਪਿਆਂ ਮਾਪਿਆਂ ਨੇ ਲੱਖਾਂ ਰੁਪਏ ਲਗਾ ਕੇ ਇਹਨਾਂ ਨੂੰ Canada ਦੀ ਧਰਤੀ ਤੇ ਭੇਜਿਆ ਪੜ੍ਹਨ ਵਾਸਤੇ। ਚਲੋ ਉੱਥੇ ਵਰਕ ਪਰਮਿਟ ਮਿਲੇਗਾ, ਵਰਕ ਪਰਮਿਟ ਤੋਂ ਬਾਅਦ ਇਹ ਪੀਆਰ ਹੋ ਜਾਣਗੇ, ਉਸ ਤੋਂ ਬਾਅਦ ਇਹ ਸਾਨੂੰ ਬੁਲਾ ਲੈਣਗੇ, ਸਾਡੇ ਵੀ ਦਿਨ ਸੌਖੇ ਹੋ ਜਾਣਗੇ। ਅਜਿਹੀ ਅਜਿਹੀ ਆਸ ਹੁੰਦੀ ਹੈ ਪੰਜਾਬੀ ਪੰਜਾਬੀ ਲੜਕੇ ਲੜਕੀਆਂ ਦੇ ਮਾਤਾ ਪਿਤਾ ਦੀ। ਲੇਕਿਨ ਇਹਨਾਂ ਨੂੰ ਕੀ ਪਤਾ ਸੀ ਕਿ ਉੱਥੇ ਜਾ ਕੇ ਇਹ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਦੇਣਗੇ। Canada ਪੂਰੀ ਤਰ੍ਹਾਂ ਇਹਨਾਂ ਪੰਜਾਬੀ ਤਿੰਨ ਨੌਜਵਾਨਾਂ ਦੀ ਵਾਰ ਦੇ ਨਾਲ ਦਹਿਲ ਗਿਆ ਹੈ। ਦਹਿਸ਼ਤ ਦਾ ਮਹੈ- ਮਾਹੌਲ ਬਣਿਆ ਹੋਇਆ ਹੈ ਅਤੇ ਜਿਨ੍ਹੇ ਵੀ ਇਸ ਵਾਰਦਾਤ ਬਾਰੇ ਸੁਣਿਆ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਪੰਜਾਬੀ Canada ਦੀ ਧਰਤੀ ਤੇ ਜਾ ਕੇ ਗੋਰਿਆਂ ਦੇ ਨਾਲ ਕਰ ਸਕਦੇ ਨੇ, ਉਹਨਾਂ ਸਾਰਿਆਂ ਦੀ ਰੂਹ ਕੰਬ ਗਈ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਹੈ ਜਿਹੜਾ ਸਿਰਫ ਉਹਨਾਂ ਨੂੰ ਵੀਹ ਕੁ ਦਿਨ ਹੋ ਗਏ ਨੇ ਉਹ Canada ਪਹੁੰਚਿਆ ਹੈ ਸਟੱਡੀ ਬੇਸ ਤੇ। ਮੈਂ ਤੁਹਾਨੂੰ ਖਬਰ ਪੜ੍ਹ ਕੇ ਸੁਣਾ ਦੇਣਾ ਹਾਂ। ਦੱਸਿਆ ਜਾ ਰਿਹਾ ਹੈ Canada ਵਿੱਚ ਤਿੰਨ ਪੰਜਾਬੀ ਮੁੰ- ਪੰਜਾਬੀਆਂ ਵੱਲੋਂ ਕੀਤੀ ਦਿਲ ਕੰਬਾਊ ਵਾਰਦਾਤ ਮੁੜ ਚਰਚਾ ਵਿੱਚ ਹੈ, ਜਿਨ੍ਹਾਂ ਵਿੱਚੋਂ ਇੱਕ ਪੰਜਾਬੀ ਨੌ ਅਹ ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਨੌਜਵਾਨ ਸਿਰਫ ਤਿੰਨ ਹਫ਼ਤੇ ਪਹਿਲਾਂ ਹੀ ਸਟੱਡੀ ਵੀਜ਼ਾ Canada ਤੇ ਪੁੱਜਾ ਸੀ। ਦੂਜੇ ਪਾਸੇ ਪੁੱਤਾਂ ਨੂੰ ਚਾਵਾਂ ਤੇ ਮਲਾਰਾਂ ਨਾਲ ਜਹਾਜ਼ ਚੜ੍ਹਾਉਣ ਵਾਲੇ ਮਾਪਿਆਂ ਨੇ ਸੋਚਿਆ ਵੀ ਨਹੀਂ ਸੀ ਕਿ ਪੂਰੀ ਜਵਾਨੀ ਜੇਲ੍ਹ ਵਿੱਚ ਲੰਘਾਉਣ ਮਗਰੋਂ ਬਾਹਰ ਆਵੇਗਾ ਅਤੇ Canada ਬਾਰਡਰ ਸਰਵਿਸ ਏਜੰਸੀ ਵਾਲੇ ਡਿਪੋਰਟ ਕਰ ਦੇਣਗੇ। ਜੀ ਹਾਂ, ਇਸੇ ਕਿਸਮ ਦੇ ਹਾਲਾਤ ਬੀਸੀ ਦੀ ਅਦਾਲਤ ਵਿੱਚ ਸ਼ੁਰੂ ਹੋਏ ਦੂਹਰੇ ਕਤਲਕਾਂਡ ਦੇ ਮੁਕੱਦਮੇ ਵਿੱਚ ਨਜ਼ਰ ਆ ਰਹੇ, ਜਿੱਥੇ ਗੁਰਕਰਨ ਸਿੰਘ, ਅਭਿਜੀਤ ਸਿੰਘ ਅਤੇ ਖੁਸ਼ਵੀਰ ਤੂਰ ਵਿਰੁੱਧ ਪਹਿਲੇ ਤਿੰਨ ਦਰਜੇ ਦੀ ਹੱਤਿਆ ਦੇ ਦੋਸ਼ਾਂ ਦੀ ਤਹਿਤ ਸੁਣਵਾਈ ਹੋ ਰਹੀ ਹੈ। ਦੱਸਿਆ ਗਿਆ ਕਿ ਦੂਹਰੇ ਕਤਲ ਕਤਲ ਹੈ। ਸਰਕਾਰੀ ਵਕੀਲ ਨੇ ਅਦਾਲਤ ਨੂੰ ਦੱਸਿਆ ਕਿ ਅਭਿਜੀਤ ਸਿੰਘ ਇੱਕ ਕਲੀਨਿੰਗ ਕੰਪਨੀ ਦਾ ਮਾਲਕ ਹੈ, ਜਦੋਂ ਕਿ ਗੁਰਕਰਨ ਅਤੇ ਖੁਸ਼ਵੀਰ ਉਸ ਕੋਲ ਕੰਮ ਕਰਦੇ ਸਨ। ਸਰਕਾਰੀ ਵਕੀਲ ਦੀ ਕਹਾਣੀ ਕਹਿੰਦੀ ਹੈ ਕਿ ਅਭਿਜੀਤ ਨੇ ਵਾਰਦਾਤ ਤੋਂ ਤਕਰੀਬਨ ਇੱਕ ਮਹੀਨਾ ਪਹਿਲਾਂ ਬਜ਼ੁਰਗ ਜੋੜੇ ਦੇ ਘਰ ਵਿੱਚ ਜਾ ਕੇ ਸਾਫ਼ ਸਫਾਈ ਦਾ ਕੰਮ ਕੀਤਾ, ਉਸ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਅਤੇ ਆਰਨੋਲਡ ਅਤੇ ਉਸ ਦੀ ਪਤਨੀ ਜੁਆਇਨ ਇਕੱਲੇ ਰਹਿੰਦੇ ਸਨ। ਫਿਲਹਾਲ ਦੂਹਰੇ ਕਤਲਕਾਂਡ ਦੇ ਮਕਸਦ ਬਾਰੇ ਸਪਸ਼ਟ ਤੌਰ ਤੇ ਕੋਈ ਜ਼ਿਕਰ ਨਹੀਂ ਕੀਤਾ ਗਿਆ।
ਪਰ ਬਜ਼ੁਰਗ ਜੋੜੇ ਦੇ credit card, cheque book, pressure washer ਚੋਰੀ ਹੋਣ ਦੱਸੇ ਹੋਣ ਦੇ ਦੋਸ਼ ਲੱਗੇ ਹਨ। ਅਦਾਲਤ ਨੇ ਦੱਸਿਆ ਕਿ ਐਬਸਫੋਰਡ ਸ਼ਹਿਰ ਦੇ ਇੱਕ ਘਰ ਵਿੱਚ ਬਜ਼ੁਰਗ ਜੋੜੇ ਦੀਆਂ ਜੋੜੇ ਦੀ ਲਾਸ਼ਾਂ ਵੱਖ-ਵੱਖ ਕਮਰਿਆਂ ਵਿੱਚ ਮਿਲੀਆਂ। ਦੋਹਾਂ ਦੇ ਹੱਥ ਪੈਰ ਬੰਨ੍ਹੇ ਹੋਏ ਸਨ ਅਤੇ ਆਰਨੋਲਡ ਦੀਆਂ ਅੱਖਾਂ ਤੇ ਮੂੰਹ ਅੱਖਾਂ ਅਤੇ ਮੂੰਹ ਤੇ ਟੇਪ ਲਪੇਟੀ ਹੋਈ ਸੀ। ਸਰਕਾਰੀ ਵਕੀਲ ਨੇ ਪੂਰੇ ਯਕੀਨ ਨਾਲ ਨੇ ਕਿਹਾ ਕਿ ਇਹ ਮੌਕਾ ਵਾਰਦਾਤ ਤੋਂ ਮਿਲੇ ਡੀਐਨਏ ਅਤੇ ਸੈੱਲ ਫੋਨ ਦੇ ਵੇਰਵਿਆਂ ਰਾਹੀਂ ਦੋਸ਼ ਸਾਬਤ ਕਰਨ ਵਿੱਚ ਮਦਦ ਮਿਲੇਗੀ। ਗੁਰਕਰਨ ਸਿੰਘ, ਅਭਿਜੀਤ ਸਿੰਘ ਅਤੇ ਖੁਸ਼ਵੀਰ ਤੂਰ ਵਿਰੁੱਧ ਮੁਕੱਦਮੇ ਦੀ ਸੁਣਵਾਈ ਮੁਕੰਮਲ ਹੋਣ ਵਿੱਚ ਅੱਠ ਹਫ਼ਤੇ ਲੱਗ ਸਕਦੇ ਹਨ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਗੁਰਕਰਨ ਸੀ, ਸਿਰਫ ਉਹ ਤਿੰਨ ਹਫ਼ਤੇ ਪਹਿਲਾਂ Canada ਦੀ ਧਰਤੀ ਤੇ ਪਹੁੰਚਿਆ, ਜਿਸ ਦੀ ਉਮਰ ਲਗਭਗ ਵੀਹ ਤੋਂ ਬਾਈ ਸਾਲ ਦੱਸੀ ਜਾ ਰਹੀ ਹੈ। ਯਾਨੀ ਕਿ ਇੱਕ ਪਾਸੇ ਜਿਹੜਾ ਹੈ ਮਾਂ-ਬਾਪ ਵੱਲੋਂ, ਮਾਪਿਆਂ ਵੱਲੋਂ ਲੱਖਾਂ ਰੁਪਏ Canada ਦੀ ਐਮਬੈਸੀ ਨੂੰ, Canada ਦੇ ਕਾਲਜਾਂ ਨੂੰ, Canada ਦੇ ਯੂਨੀਵਰਸਿਟੀਆਂ ਨੂੰ ਫੀਸ ਪੇ ਕੀਤੀ ਜਾਂਦੀ ਹੈ ਤੇ ਦੂਸਰੇ ਪਾਸੇ ਇਹਨਾਂ ਪੰਜਾਬੀ ਮੁੰਡਿਆਂ ਵੱਲੋਂ ਆਹ ਵੱਡਾ ਕਾਰਾ ਕੀਤਾ ਗਿਆ। ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ Canada ਤੇ। Canada ਦੀ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇਗੀ। ਹੋ ਸਕਦਾ ਹੈ ਕਿ ਇਹ ਆਪਣੀ ਪਿਛਲੀ ਉਮਰ ਦੇ ਵਿੱਚ ਇੰਡੀਆ ਵਾਪਸ ਆਉਣ, ਪੰਜਾਬ ਵਾਪਸ ਆਉਣ। ਹੋ ਸਕਦਾ ਹੈ ਕਿ ਉਹ ਉਦੋਂ ਤੱਕ ਜਿਹੜੇ ਇਹਨਾਂ ਦੇ ਮਾਪਿਓ ਨੇ, ਜਿਨ੍ਹਾਂ ਦੀ ਕਿਸੇ ਦੀ ਉਮਰ ਚਾਲੀ ਸਾਲ ਹੈ, ਕਿਸੇ ਦੀ ਪੰਜਾਹ ਸਾਲ ਹੈ, ਕਿਸੇ ਦੀ ਸੱਠ ਸਾਲ ਹੈ, ਉਹ ਇਹਨਾਂ ਨੂੰ ਦੇਖ ਦੇਖ ਵੀ ਨਾ ਸਕਣ, ਕਿਉਂਕਿ ਉਹ ਤਾਂ ਇਸ ਦੁਨੀਆ ਤੋਂ ਪਹਿਲਾਂ ਹੀ ਕੂਚ ਕਰ ਜਾਣਗੇ। ਕਿਉਂਕਿ ਜਿਸ ਤਰ੍ਹਾਂ ਦੀਆਂ ਸਜ਼ਾਵਾਂ, ਜਿਸ ਤਰ੍ਹਾਂ ਦੀਆਂ ਧਾਰਾਵਾਂ Canada ਦੀ ਸਰਕਾਰ ਵੱਲੋਂ ਮਰਡਰ ਦੇ ਦੋਸ਼ਾਂ ਦੇ ਵਿੱਚ ਅਪਰਾਧੀਆਂ ਤੇ ਲਗਾਈਆਂ ਜਾਂਦੀਆਂ ਨੇ, ਇਹਨਾਂ ਤਿੰਨਾਂ ਪੰਜਾਬੀ ਮੁੰਡਿਆਂ ਨੇ ਇਸ ਕਤਲ ਨੂੰ ਅੰਜਾਮ ਦਿੱਤਾ, ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਹੈ ਆਪੋ ਆਪਣੇ ਕੰਮਾਂ ਤੇ ਲੱਗ ਗਏ। ਲੇਕਿਨ Canada ਦੀ ਪੁਲਿਸ, Canada ਦੇ ਸਰਕਾਰੀ ਵਕੀਲ, Canada ਦੇ ਅਦਾਲਤ ਵੱਲੋਂ ਜਦੋਂ ਕਾਰਵਾਈ ਕੀਤੀ ਗਈ, ਜਦੋਂ ਅੰਸ਼, ਜਦੋਂ ਐਲੀਮੈਂਟ ਇਕੱਠੇ ਕੀਤੇ ਗਏ ਤੇ ਸ਼ੱਕ ਦੀ ਸੂਈ ਇਹਨਾਂ ਤਿੰਨਾਂ ਲੜਕਿਆਂ ਪੰਜਾਬੀ ਨੌਜਵਾਨਾਂ ਉੱਤੇ ਗਈ, ਜਿਨ੍ਹਾਂ ਉੱਤੇ ਵੱਡੀ ਕਾਰਵਾਈ ਕਰਕੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਅੱਠ ਕੁ ਹਫ਼ਤਿਆਂ ਬਾਅਦ ਵੱਡਾ ਫੈਸਲਾ ਆਵੇਗਾ। ਉਮਰ ਕੈਦ ਵੀ ਦਸ ਕਿਆਸ ਲਗਾਈਆਂ ਲਗਾਈਆਂ ਜਾ ਸਕਦੀਆਂ ਨੇ, ਜਾ ਰਹੀਆਂ ਨੇ ਕਿ ਇਹਨਾਂ ਤਿੰਨਾਂ ਲੜਕਿਆਂ ਨੂੰ, ਜਿਹੜੇ ਪੰਜਾਬੀ ਮੁੰਡੇ ਨੇ, ਇਹਨਾਂ ਨੂੰ ਉਮਰ ਕੈਦ ਹੋਵੇਗੀ Canada ਦੀ ਅਦਾਲਤ ਵੱਲੋਂ।